ਲਓ ਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੇ ਆਹ LCD ਵਗੈਰਾ ਹੈਂਗ ਹੂੰਗ ਕਰਨ ਵਾਲੀ ਹੈ, ਅੱਜ ਕਰਾਂਗੇ ਆਪਾਂ। ਆਹ ਵੀ ਬਕਸਾ ਜਿਹਾ ਹੈਂਗ ਕਰਾਂਗੇ। ਤੇ ਬਾਕੀ ਮੰਮੀ ਨੇ ਜਾਣਾ ਅੱਜ ਘਰ, ਮੰਮੀ ਕਹਿੰਦੇ ਉੱਧਰ ਵੀ ਉਹਨਾਂ ਨੂੰ ਵੇਖਣਾ ਪੈਂਦਾ ਫਿਰ, ਉੱਧਰ ਵੀ ਘਰ ਉਹ ਵੀ ਆਪਣਾ ਹੀ ਆ। ਤੇ ਮੰਮੀ ਕਹਿੰਦੀ ਫਿਰ ਮੈਂ ਆਊਂਗੀ 5-4 ਦਿਨ ਰਹਿਣ ਵਾਸਤੇ। ਤੇ ਹਾਂਜੀ, ਹੁਣ ਤੁਸੀਂ ਕਰਨ ਡਏ ਜੀ, ਤੁਸੀਂ ਕਰਨ ਡਏ? ਚਲੋ ਚੱਲੀਏ ਹੁਣ, ਕੀ ਕਰਨ ਡਏ ਤੁਸੀਂ? ਹੋ ਗਈ ਇਮੋਸ਼ਨਲ, ਮੰਮੀ ਚੱਲੀ ਆ ਘਰ। ਕੋਈ ਨਹੀਂ, ਕੋਈ ਨਹੀਂ, ਆ ਜਾਣਾ ਫਿਰ ਮੰਮੀ ਨੇ ਦੁਬਾਰਾ ਫਿਰ ਵਾਪਸ। ਕੂਲ ਰਹਿਣਾ, ਕੂਲ। ਪਾਣੀ ਜਿਵੇਂ ਠੰਡਾ ਕੂਲ ਹੈ ਨਾ, ਇੱਦਾਂ ਕੂਲ ਰਹਿਣਾ। ਕੀ ਆ ਇਹ 'ਚ? ਮੱਠੀਆਂ?
ਆਹ ਜਿਹੜੇ ਬੋਰੇ ਆ ਨਾ, ਇਹ ਅੱਗੇ ਰੱਖ ਲੈ।
ਠੀਕ ਆ। ਮੇਰਾ ਕੱਪੜੇ ਕੁਪੜੇ ਚੁੱਕ ਕੇ ਉੱਧਰ ਰੱਖੋ ਯਾਰ।
ਇੱਥੇ ਟੰਗ ਦੇ, ਅੰਦਰ ਟੰਗ ਦੇ।
ਇੱਥੇ ਪਾ ਦੇ ਮੰਜੇ ਤੇ।
ਗਿੱਲੇ।
ਮੰਮੀ ਨੂੰ ਛੱਡਣ ਚੱਲਿਆ ਮੈਂ। ਚਲੋ ਚੱਲੀਏ। ਬੋਰੇ ਅੱਗੇ ਰੱਖ ਲੈਣਾ, ਬੋਰੇ ਫੜਾ।
ਆ ਜਿਹੜਾ ਨਾ ਲਿਫਾਫਾ ਇੱਕ ਹੈਗਾ ਚਿੱਟਾ ਜਿਹਾ, ਉਹ ਚ ਬੋਤਲਾਂ ਪਾ ਕੇ ਨਾ ਇੱਥੇ ਰੱਖ ਛੱਡੀਂ।
ਉਹ ਮੈਂ ਰੱਖ ਦੂੰਗਾ।
ਆਹੋ, ਸਾਹਮਣੇ ਚੀਜ਼ ਆਣੀ।
ਬੂਹਾ ਢੋ ਲਓ ਬੂਹਾ। ਇਹ ਚਾਰਜ ਚੂਜ ਲੈ ਲਿਆ ਫੋਨ ਫਾਨ? ਓਕੇ ਓਕੇ ਸਰ, ਚਲੋ। ਗੱਡੀ ਅਜੇ ਆਪਣੀ ਆਈ ਨਹੀਂ ਗੀ। ਪਹੁੰਚ ਗਏ ਅਸੀਂ ਘਰ, ਬੈਠੇ ਇੱਥੇ ਘਰੇ ਲੋਬੀ 'ਚ। ਲੈ ਵੀ, ਆਹ ਆਪਣਾ ਕਮਰਾ ਹੁੰਦਾ ਸੀ, ਵੇਖੋ, ਜਾਣ ਦੀ ਆਪਣੀ ਦੇਰ ਆ ਤੇ ਸਾਰਾ ਹੀ ਵੇਖੋ ਤੋੜ ਮਰੋੜ ਕੇ ਸੁੱਟਤਾ ਇਹਨਾਂ ਨੇ। ਬੰਦੇ ਨੂੰ ਮਰਿਆ ਹੀ ਭਾਲਿਆ। ਵੇਖੋ ਕਿੱਦਾਂ ਵਧੀਆ ਸਾਰਾ ਵਾਲਪੇਪਰ ਵਗੈਰਾ ਲੱਗਾ ਸੀ, ਹਰ ਇੱਕ ਚੀਜ਼ ਲੱਗੀ ਸੀ ਇੱਥੇ, ਵੇਖੋ ਹਨਾ, ਹਰ ਇੱਕ ਚੀਜ਼ ਨਾ ਤੋੜ ਤਾੜ ਕੇ ਸੁੱਟਤੀ। ਉਹ ਹੈ ਕਿ ਬਸ ਜ਼ਿੰਦਗੀ 'ਚ ਬਣਾਇਆ ਕੁਛ ਨਹੀਂ, ਤੋੜਨ ਦਾ ਬਸ ਇਹਨਾਂ ਦਾ ਕੰਮ ਆ ਬਸ। ਅਗਲੇ ਇਸ ਨਾਲ ਚੀਜ਼ਾਂ ਸਾਰੀਆਂ ਪੁੱਟਤੀਆਂ ਨੇ। PVC ਕਿੱਡੀ ਵਧੀਆ, ਸਾਰੀ ਕੂੜੇ 'ਚ ਪਾ ਤੀ ਨੇ, 20-25 ਹਜ਼ਾਰ ਦਾ ਨੁਕਸਾਨ ਕਰਤਾ। ਕੋਈ ਨਹੀਂ, ਕਰਾਂਗੇ ਗੱਲ ਇਹਨਾਂ ਨਾਲ। ਸਾਰਾ ਕੂੜਾ ਪਾ ਤਾ ਵੇਖੋ ਕਰਕੇ ਬੋਰੇ 'ਚ। ਸੋਚਾਂ ਮਾੜੀਆਂ, ਗੰਦੀ ਸੋਚ, ਜਿੱਦਾਂ ਦੇ ਰੰਗ ਉਦਾਂ ਦੀ ਦਿਲ ਇਹਨਾਂ ਦੇ। ਜੀ ਕੁਝ ਬੰਦਿਆਂ ਦਾ ਹੁੰਦਾ ਕੰਮ ਨੁਕਸਾਨ ਕਰਨਾ, ਹਨਾ। ਕਿਵੇਂ ਆਪਾਂ ਨੂੰ ਇਹ 2 ਦਿਨ ਨਹੀਂ ਹੋਏ ਉੱਥੋਂ ਆਏ ਨੂੰ ਵਾਪਸ, ਘਰੋਂ ਨਿਕਲੇ ਨੂੰ ਆਪਾਂ ਨੂੰ 2 ਦਿਨ ਨਹੀਂ ਹੋਏ। ਤੇ ਕਮਰਾ ਤੁਸੀਂ ਮੇਰਾ ਦੇਖਿਆ ਹੋਣਾ ਪਹਿਲਾਂ ਨਾ, ਕਿੱਡਾ ਵਧੀਆ ਰੈਨੋਵੇਟ ਕੀਤਾ ਸੀ ਸਾਰਾ ਹੀ। ਸਾਰਾ ਹੀ ਸਮਾਨ ਆਪਣਾ ਜੋ ਵੀ ਸੀਲਿੰਗ ਸਾਲਿੰਗ ਹੋਈ ਹੈ ਨਾ, ਸਾਰੀ ਪੁੱਟ ਪੱਟ ਕੇ ਸੁੱਟਤੀ ਹੈ। ਇਹਨਾਂ ਬੰਦਿਆਂ ਨੇ ਹੱਥੀਂ ਚੀਜ਼ਾਂ ਲਾਈਆਂ ਹੋਣ ਤੇ ਪਤਾ ਲੱਗੇ ਇਹਨਾਂ ਨੇ। ਇਹਨਾਂ ਨੇ ਅੱਜ ਤੱਕ ਘਰ ਦੇ ਵਿੱਚ 1 ਰੁਪਈਆ ਨਹੀਂ ਲਾਇਆ ਤੇ ਗੱਲਾਂ ਗੱਲਾਂ ਜੋ ਜਹਾਨ ਦੀਆਂ।
ਕਰੀ ਜਾਣੀਆਂ ਸਾਰੀਆਂ ਕਿ ਅਸੀਂ ਬੰਦੇ ਸੱਚੇ ਆ, ਬਾਕੀ ਸਾਰੇ ਬੰਦੇ ਝੂਠੇ ਆ। ਬਸ ਇੱਕ ਬੰਨੇ ਸੱਚੇ ਵੀ ਹੋਈ ਜਾਣਾ, ਸਾਰੀ ਗੱਲਾਂ ਵੀ ਕਰੀ ਜਾਣੀਆਂ ਤੇ ਫੋਨ ਕਰ ਕਰ ਸੱਚੇ ਵੀ ਹੋਈ ਜਾਣਾ। ਤੇ ਇਹ ਤੇ ਮੈਂ ਚਾਹੁੰਦੇ ਆ ਕਿ ਇਹਦਾ ਆਉਣਾ ਜਾਣਾ ਇੱਧਰੋਂ ਖਤਮ ਹੋ ਜੇ, ਪਰ ਇੰਨੀ ਛੇਤੀ ਨਹੀਂ ਹੋ ਸਕਦਾ, ਕਿਉਂਕਿ ਜਿੰਨਾ ਚਿਰ ਮੰਮੀ ਦਾ ਆਪਣੇ ਨਾਲ ਪਿਆਰ ਮੁਹੱਬਤ ਬਣਿਆ ਵਾ ਤੇ ਓਨਾ ਚਿਰ ਮੈਂ ਜਾਣਾ ਆਉਣਾ ਹੀ ਆ ਉੱਥੇ। ਬਾਕੀ ਜਿਹੜਾ ਮਰਜ਼ੀ ਆ ਕਵੇ, ਨਾ ਆ ਨਾ ਜਾ, ਮੈਂ ਤੇ ਜਾਣਾ ਹੀ ਜਾਣਾ। ਕਿਉਂਕਿ ਆਪਣੀ ਮਾਂ ਨੂੰ ਮਿਲਣ ਤੇ ਮੈਂ ਜਾਣਾ ਹੀ ਜਾਣਾ, ਮੈਨੂੰ ਕੋਈ ਡੱਕੇ ਜਾਂ ਜਿੱਦਾਂ ਮਰਜ਼ੀ ਕਵੇ। ਤੇ ਆਪਣੀ ਮਾਂ ਤੋਂ ਬਗੈਰ ਤਾਂ ਮੈਂ ਰਹਿ ਨਹੀਂ ਸਕਦਾ। ਮੰਮੀ ਨੂੰ ਇੱਥੇ ਰਹਿਣ ਵਾਸਤੇ ਕਿਹਾ, ਪਰ ਮੰਮੀ ਦੇ ਕੁਝ ਹਾਲਾਤ ਇਹੋ ਜਿਹੇ, ਉਹ ਨਹੀਂ ਰਹਿ ਸਕਦੀ ਕਿ ਉਹ ਕਿਉਂ ਨਹੀਂ ਰਹਿ ਸਕਦੀ। ਚਲੋ ਬਾਕੀ ਇਹ ਵਾ ਕਿ ਪਰਮਾਤਮਾ ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ, ਪਰ ਇਹ ਵਾ ਕਿ ਕਿਸੇ ਨੂੰ ਮਾਰ ਕੇ ਆਪ ਕਹਿਣਾ ਕਿ ਇਹ ਬੰਦਾ ਇੱਥੋਂ ਖਤਮ ਹੀ ਹੋ ਜਾਏ ਜਾਂ ਮਰ ਜਾਵੇ, ਇਹ ਗੱਲਾਂ ਮਾੜੀਆਂ ਏ। ਸੋਚ ਇੰਨੀ ਮਾੜੀ ਨਹੀਂ ਰੱਖਣੀ ਚਾਹੀਦੀ ਬੰਦੇ ਨੂੰ। ਤੇ ਬਾਕੀ ਇਹ ਵਾ ਕਿ ਜਿਹੜਾ ਪੈਸਾ ਲਾਉਂਦਾ ਵਾ, ਕਰਦਾ ਵਾ, ਕਿੱਦਾਂ ਕਮਰਾ ਰੈਨੋਵੇਟ ਕੀਤਾ, ਕਿੱਦਾਂ ਪੈਸੇ ਲਾਏ ਉਹਦੇ ਤੇ, ਉਹ ਅਸੀਂ ਜਾਣਦੇ ਹਾਂ। ਤੇ ਇਹਨਾਂ ਪੁੱਟ ਪੱਟ ਕੇ ਸਭ ਕੁਛ, ਆਹ ਵੇਖੋ ਕਿੱਦਾਂ ਬੋਰੇ 'ਚ ਪਾਇਆ ਸਮਾਨ, ਤੁਸੀਂ ਦੇਖਿਆ ਹੀ ਹੋਣਾ ਨਾ, ਤੁਹਾਨੂੰ ਦਿਖਾ ਲਿਆ ਵੀਡੀਓ ਦੇ ਵਿੱਚ। ਤੇ 25-30 ਹਜ਼ਾਰ ਦਾ ਨੁਕਸਾਨ ਕਰਦਾ, ਉਹਦਾ ਜ਼ਿੰਮੇਵਾਰ ਹੁਣ ਕੌਣ ਹੈ ਕਿ ਨਹੀਂ? ਕਮਰਾ ਬਣਿਆ ਬਣਿਆ ਰਹਿਣ ਦਿਓ ਜਿਵੇਂ ਹੈ ਨਾ, ਕੋਈ ਵੀ ਚੀਜ਼ ਲੱਗੀ ਆ ਲੱਗੀ ਰਹਿਣ ਦਿਓ ਵਿੱਚ, ਪਰ ਨਹੀਂ। ਤੇ ਇੱਥੋਂ ਤੱਕ ਇਹਨਾਂ ਨੇ ਇਹ ਵੀ ਇੱਥੋਂ ਤੱਕ ਕਿਹਾ ਵਾ ਕਿ ਤੂੰ ਵਲੌਗ ਕਿਉਂ ਬਣਾਉਂਦਾ? ਕੁਝ ਇਹਨਾਂ ਦੇ ਵਿੱਚ ਬੰਦਾ ਇਹੋ ਜਿਹਾ ਵੀ ਉਹਨੇ ਆਖਿਆ ਤੂੰ ਵਲੌਗ ਕਿਉਂ ਬਣਾਉਂਦਾ? ਵਲੌਗ ਤਾਂ ਅਸੀਂ ਬਣਾਉਂਦੇ ਰਹਿਣਾ, ਜਿੱਦਾਂ ਮਾੜਾ ਮੋਟਾ ਅਸੀਂ ਕਰਦੇ ਹਾਂ ਆਪਣਾ ਕੰਮ, ਹੈ ਨਾ। ਤੁਹਾਨੂੰ ਕਾਹਦੀ ਦਿੱਕਤ ਆ? ਜੇ ਤੈਨੂੰ ਕੋਈ ਦਿੱਕਤ ਵਾ ਤੇ ਤੂੰ ਵਲੌਗ ਨਾ ਦੇਖ ਆਪਣੇ, ਸਾਡੇ ਵਲੌਗ ਤੂੰ ਨਾ ਦੇਖ, ਜੇ ਤੈਨੂੰ ਕੋਈ ਪਰੇਸ਼ਾਨੀ ਹੈ, ਜੇ ਤੈਨੂੰ ਦਿੱਕਤ ਵਾ ਤੇ, ਹੈਂ। ਵਲੌਗ ਹੀ ਵੇਖਣਾ ਵਾ ਤੇ ਮੁੜ ਕੇ ਫਿਰ ਹਰ ਇੱਕ ਪਾਸੇ ਗੱਲਾਂ ਵੀ ਕਰੀ ਜਾਂਦਾ। ਇਹੋ ਜਿਹੀਆਂ ਗੱਲਾਂ ਕਰਨੀਆਂ ਬੰਦ ਕਰੋ, ਆਪਣੇ ਕੰਮਾਂ ਕਾਰਾਂ 'ਤੇ ਧਿਆਨ ਦੇਵੋ, ਬਸ ਠੀਕ ਵਾ। ਚਲੋ ਫਿਰ ਚੱਲਦੇ ਹਾਂ ਆਪਾਂ ਘਰ। ਦੁੱਖ ਤਾਂ ਮੈਨੂੰ ਇਹੋ ਲੱਗਿਆ ਕਿਉਂਕਿ ਇਹਨਾਂ ਕਮਰਾ ਸਾਰਾ ਤੋੜਤਾ। ਦੁੱਖ ਤੇ ਲੱਗਦੇ ਜਦੋਂ ਹੱਥੀਂ ਚੀਜ਼ ਤਿਆਰ ਕਰਨੀ ਹਰ ਇੱਕ ਬੰਦੇ ਨੇ, ਹੈ ਨਾ, ਆਪਦੇ ਹੱਥੀਂ ਕੰਮ ਕੀਤਾ ਬਣਾਇਆ ਹੋਵੇ। ਮੰਮੀ ਵੀ ਵਿਚਾਰੀ ਹੋਰ ਤਰ੍ਹਾਂ ਕਰਨ ਡਈ। ਇਹ ਚੀਜ਼ਾਂ ਜਦੋਂ ਤਿਆਰ ਕੀਤੀਆਂ ਹੋਣ ਆਪਣੇ ਹੱਥੀਂ ਤੇ ਫਿਰ ਦੁੱਖ ਤੇ ਲੱਗਦਾ ਹੀ ਹੈ। ਪਰ ਇਹਨਾਂ ਗਧਿਆਂ ਨੂੰ ਕਿੱਥੇ ਹਾਲੇ ਹੈਗੀ ਅਕਲ। ਗਧੇ ਅਗਾੜੀ ਬੀਨ ਵਜਾਈ ਜਾਓ, ਉਹ ਹਿਸਾਬ ਇਹਨਾਂ ਦਾ ਬਸ। ਸਾਰੀ ਉਮਰ ਹੀ ਗਧੇ ਆ, ਅਕਲ ਨਹੀਂ ਆਈ ਗਧਿਆਂ ਨੂੰ ਤੇ ਹੁਣ ਕਿੱਥੋਂ ਆਉਣੀ ਅਕਲ। ਪਹੁੰਚ ਗਏ ਅਸੀਂ ਘਰ। ਮੈਂ ਫੋਨ ਪਤਾ ਨਹੀਂ ਚਾਰਜ ਹੋਇਆ ਕਿ ਨਹੀਂ। ਪੀਓ ਪੀਓ, ਨਾਰੀਅਲ ਪੀਣਾ ਚਾਹੀਦਾ, ਨਾਰੀਅਲ ਪਾਣੀ ਪੀਣਾ ਚੰਗਾ ਬਹੁਤ ਜ਼ਿਆਦਾ। ਬਾਕੀ ਜੀਂਦੇ ਵੱਸਦੇ ਰਹੋ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ ਚਾਹੀਦੀ। ਜੋ ਗੱਲਾਂ ਬਾਤਾਂ ਹੋ ਗਈਆਂ, ਕੋਈ ਗੱਲ ਨਹੀਂ, ਪਰਵਾਹ ਨਹੀਂ ਕਰਨੀ। ਅੱਗੇ ਦਾ ਸੋਚਣਾ ਚਾਹੀਦਾ, ਪਰਮਾਤਮਾ ਕੰਮਾਂ ਕਾਰਾਂ 'ਚ ਵਾਧੇ ਪਾਵੇ ਸਭ ਦੇ। ਜੋ ਨੈਗੇਟਿਵ ਵਿਚਾਰ ਦਿਮਾਗ 'ਚ ਨਾ ਲਿਆਇਆ ਕਰੋ ਤੇ ਬਾਕੀ ਆ ਚੰਗਾ ਸੋਚਿਆ ਕਰੋ। ਕਿਸੇ ਦਾ ਚੰਗਾ ਸੋਚੋਗੇ ਤੇ ਆਪਣਾ ਵੀ ਚੰਗਾ ਹੀ ਹੋਏਗਾ। ਬਾਕੀ ਚਲੋ ਕੋਈ ਨਹੀਂ, ਜੀਂਦੇ ਵੱਸਦੇ ਰਹਿਣ ਸਾਰੇ ਤੇ ਅਸੀਂ ਆਪਣਾ ਕੰਮ ਕਰੀਏ। ਆਹ ਵਿੰਡੋ ਕਵਰ ਕਰਨ ਵਾਲੀ ਆ ਜਿਹੜੀ, ਇਹਨੂੰ ਕਰੀਏ ਕਵਰ। ਤੇ ਬਾਕੀ ਥੋੜ੍ਹਾ ਬਹੁਤ ਸਮਾਨ ਬਾਹਰ ਵੀ ਪਿਆ, ਉਹ ਚੁੱਕ ਕੇ ਅੰਦਰ ਰੱਖ ਦਿੰਦੇ ਹਾਂ। ਤੇ ਲਿਆਓ ਨਾਰੀਅਲ, ਨਹੀਂ ਪੀਣਾ ਤਾਂ ਮੈਨੂੰ ਦੇ ਦਿਓ।
ਨਾਰੀਅਲ ਥੋੜ੍ਹਾ ਪੀ ਲਿਆ ਇਹਨਾਂ ਨੇ, ਥੋੜ੍ਹਾ ਮੈਂ ਪੀਣ ਲੱਗਾ ਫਿਰ। ਆਹ ਜਿਹੜਾ ਬਕਸਾ ਹੈ ਜੀਓ ਦਾ, ਇਹ ਇੱਥੇ ਹੈਂਗ ਕਰਦੇ ਆ, ਇਹਦਾ ਕਲਿੱਪ ਆ ਮਗਰ ਬੈਕ ਸਾਈਡ ਲਾਉਣ ਵਾਸਤੇ। ਇਹਨੂੰ ਇੱਥੇ ਹੈਂਗ ਕਰ ਦਿੰਦੇ ਆ ਤੇ ਆਹ LCD hang ਕਰਕੇ ਨਾ ਇਹਦੇ ਮਗਰ ਰੱਖ ਦਿੰਦੇ ਆ। ਆਹ ਚੀਜ਼, ਆਹ ਸ਼ੀਸ਼ਾ ਜਾਂ ਕੀ ਚੀਜ਼ ਵਾ, ਚਲੋ ਕੋਈ ਨਹੀਂ। ਪਹਿਲਾਂ ਸੈਲਫ ਲੱਗੇ ਸੀ ਲਾਉਣ, ਮੈਂ ਕਿਹਾ ਸੈਲਫ ਕੀ ਲਾਉਣੀ ਆ। ਆਹ ਨਾ ਸਟੈਂਡ ਜਿਹਾ ਦਿੱਤਾ, ਡੱਬੇ ਜਿਹੜੇ ਡੱਬੇ ਚੋਂ ਨਿਕਲੇ ਨਾ, ਉਹ ਡੱਬੇ ਦੇ ਵਿੱਚ ਆਹ ਸਟੈਂਡ ਜਿਹਾ ਪਿਆ। ਇਹ ਮਗਰਲੀ ਸਾਈਡ ਲੱਗਣਾ, ਮਗਰਲੇ ਬੰਨੇ ਲੱਗ ਕੇ ਫਸ ਜਾਂਦਾ। ਪਹਿਲਾਂ ਕੰਧ ਨਾਲ ਹੈਂਗ ਕਰਦੇ ਆ।
ਇਹ ਲਗਾ ਦਿੰਦੇ LCD।
ਹਾਂਜੀ ਹਾਂਜੀ।
ਅਜੇ ਆਪਾਂ ਛੋਟੀ LCD ਲਾਵਾਂਗੇ ਤੇ ਵੱਡੀ ਫੇਰ ਕਿਤੇ ਲਾਵਾਂਗੇ ਲਿਆ ਕੇ। ਅਜੇ ਛੋਟੀ ਨਾਲ ਗੁਜ਼ਾਰਾ ਕਰਨਾ ਪੈਣਾ ਹਨਾ।
ਕਰਨਾ ਪੈਣਾ, ਕੀ ਕਰੀਏ।
ਚਲੋ ਕੋਈ ਗੱਲ ਨਹੀਂ, ਵੱਡੀ ਵੀ ਆਊਗੀ। ਲਓ ਜੀ, ਦੇਖੋ ਜੀ, LCD ਲੱਗ ਗਈ ਏ। ਪਹਿਲਾਂ ਨਾ LCD ਲਾਉਣ ਲੱਗਿਆ ਨਾ, ਪਹਿਲਾਂ ਥੋੜ੍ਹੀ ਜਿਹੀ ਸਾਡੀ ਲੜਾਈ ਵੀ ਹੋ ਗਈ। ਇਹ ਕਹਿੰਦੇ ਉੱਧਰ ਲਾਉਣੀ ਹੈ ਤੇ ਮੈਂ ਕਹੀ ਜਾਵਾਂ ਉੱਧਰ ਲਾਉਣੀ ਹੈ। ਇਸੇ ਗੱਲੋਂ।
ਥੋੜੀ ਇੰਨੀ ਹੈ ਕੀਤੀ।
ਹੁਣ ਉੱਦਾਂ ਸੋਹਣੀ ਲੱਗੀ।
ਆਹ ਪ੍ਰੋਗਰਾਮ ਰਹਿ ਗਿਆ ਸਾਡਾ ਜਿਹੜਾ ਕਰਨਾ।
ਬਹੁਤ ਵਧੀਆ ਲੱਗੀ, ਬਹੁਤ ਹੀ ਵਧੀਆ। ਕੱਲ੍ਹ ਨੂੰ ਵੱਡੀ ਲਾਵਾਂਗੇ LCD, ਹੋਰ ਸੋਹਣੀ ਲੱਗਣੀ ਹੈ ਨਾ ਇੱਥੇ ਲੱਗੀ।
ਆਹ ਡੱਬੇ ਹੀ ਬੜੇ ਆ ਤੇ ਮੈਂ ਕਿਹਾ ਡੱਬੇ ਹੁਣ ਕਿੰਨੇ
ਡੱਬੇ ਬਹੁਤ, ਸਲੈਬ ਨਹੀਂ ਨਾ ਹੈਗੀ। ਸਲੈਬ ਤੁਸੀਂ ਲੈ ਆਉਂਦੇ, ਉੱਤੇ ਆ ਸਾਰਾ ਸਿਸਟਮ ਆ ਜਾਣਾ ਸੀ ਤਾਰਾਂ ਤੂਰਾਂ ਦਾ। ਹਾਏ, ਆਹ ਤਾਰਾਂ ਕੀ ਕਰਨੀਆਂ ਜੇ, ਤਾਰਾਂ ਨੂੰ ਕੀ ਕਰਨਾ ਹੁਣ ਇੰਨੀਆਂ ਤਾਰਾਂ।
ਇਹ ਕੈਮਰੇ ਦੀਆਂ ਯਾਰ ਤਾਰਾਂ ਹੁਣ ਮੈਨੂੰ ਪਤਾ ਨਹੀਂ।
ਇਹਨਾਂ ਨੂੰ ਬੰਦ ਹੋਣਾ ਹੀ ਤੇ ਚੰਗੀ ਤਰ੍ਹਾਂ, ਜਿਹੜੀਆਂ ਕੈਮਰੇ ਦੀਆਂ ਵਾ, ਏਦਾਂ ਲਮਕਾ ਕੇ।
ਬੰਨ੍ਹਣੀਆਂ ਪੈਣੀਆਂ।
ਉਹ ਪਰ ਗਲਤ ਜਿਹਾ ਹਨਾ ਕਰ ਸਿਸਟਮ।
ਆਹ ਚੱਲ ਇਹਦੇ ਉੱਤੇ ਹੀ ਆ ਜਾਏਗਾ ਨਾ।
ਸਲੈਬ ਕੱਲ੍ਹ ਨੂੰ ਇਹਦੇ ਉੱਪਰ ਤੁਹਾਨੂੰ ਲਾਉਣੀ ਪੈਣੀ LCD ਦੇ ਉੱਪਰ, ਜਿੱਦਾਂ ਉੱਧਰ ਘਰੇ ਲੱਗੀ ਸੀ ਇਦਾਂ ਹੀ, ਮਤਲਬ ਇਸੇ ਤਰ੍ਹਾਂ ਇੱਥੇ ਉੱਪਰ ਲੱਗਣੀ LCD ਦੇ।
ਲਾ ਦਾਂਗੇ ਬਣਾ ਕੇ ਤੇ ਬਾਅਦ ਚ। ਫਿਲਹਾਲ ਇਦਾਂ ਹੀ ਕੰਮ ਸਾਰਨਾ ਪੈਣਾ।
ਰਿਮੋਟ ਚੈੱਕ ਕਰ, ਰਿਮੋਟ ਚੱਲਦਾ? ਜੇ ਰਿਮੋਟ ਚੱਲਦਾ ਵਾ ਤਾਂ ਫਿਰ ਤੇ ਚੱਲ ਕੋਈ ਗੱਲ ਨਹੀਂ। ਜੇ ਰਿਮੋਟ ਇਦਾਂ ਚੱਲੀ ਜਾਵੇ ਫਿਰ ਤੇ ਚੱਲ ਮਗਰ ਹੀ ਪਿਆ ਵਾ ਤੇ ਫਿਰ ਗੱਲ ਨਹੀਂ ਕੋਈ। ਇਹਨੂੰ ਹੈਂਗ ਕਰ ਦਿੰਦੇ ਆ। ਇਹ ਸੈੱਲ ਖਤਮ ਹੋਏ ਯਾਰ। ਹਾਂ, ਇਨਵਰਟਰ ਚੈੱਕ ਕਰਦੇ। ਰਿਮੋਟ ਕਿੱਥੇ? ਨਵਾਂ ਰਿਮੋਟ ਹੀ।
ਇੱਥੇ ਹੋਣਾ ਵਾ।
ਨਹੀਂ, ਰਿਮੋਟ
ਆਹ ਥੋੜੀ ਲਾਗੇ ਨੀ ਪਿਆ।
ਇਹ ਪੁਰਾਣਾ। ਯਾਰ ਗਵਾਚ ਗਿਆ, ਨਵਾਂ ਹੀ।
ਮਿਆਨੀ ਚ ਆਪਣਾ ਸਮਾਨ ਵੀ ਲੁਕਾ ਕੇ ਵਾੜਿਆ। ਇੱਧਰ ਅਸੀਂ ਲਾਈ ਆਪਣੀ ਫੋਟੋ, ਨਾਲ ਹੇਠਾਂ ਲਾਏ ਸੋਫੇ। ਇੱਧਰ ਇਹਨਾਂ ਨੇ ਲਾਤੀ LCD। ਪਰ ਇਹ ਕਿ ਤਾਰਾਂ ਦਾ ਬੜਾ ਖਲਾਰਾ ਜਿਹਾ ਹੁੰਦਾ ਵਾ, ਤਾਰਾਂ ਬਹੁਤ ਜ਼ਿਆਦਾ ਹੋ ਜਾਂਦੀਆਂ ਲਾਗੇ। ਇੱਧਰ ਅਜੇ ਬਾਬਾ ਜੀ ਦੀਆਂ ਛੋਟੀਆਂ ਛੋਟੀਆਂ ਫੋਟੋਆਂ ਲਾਈਆਂ ਤੇ ਪਰਮਾਤਮਾ ਮਿਹਰ ਕਰੇ ਕਿਤੇ ਵੱਡੀ ਫੋਟੋ ਲਿਆ ਕੇ ਬਾਬਾ ਜੀ ਦੀ ਤੇ ਉਹ ਵੀ ਜ਼ਰੂਰ ਲਾਵਾਂਗੇ ਇੱਥੇ। ਬੋਲਤੇ ਨਹੀਂ ਆ ਤਾਰਾਂ ਜਿਹੜੀਆਂ ਤਾਂ ਨੂੰ ਕਰ ਦੋ ਉੱਪਰ ਨੂੰ। ਹੈਂ?
ਰੌਲਾ ਪਾਉਣੋਂ ਹਟਣਾ ਕਿ ਨਹੀਂ?
ਆਂਦੇ ਰੌਲਾ ਕਿਉਂ ਪਾਉਂਦੀ ਆਂ। ਡੈਕ ਨਾਲ ਲਾਤਾ ਨਿੱਕਾ ਜਿਹਾ ਵਾਈਟ ਕਲਰ ਦਾ।
ਮੈਂ ਥੋੜੀ।
ਇੱਧਰ ਅਸੀਂ ਆਹ ਬਲਬ ਲਿਆਂਦਾ ਸਪੈਸ਼ਲ, ਇਹ ਨਹੀਂ ਛੱਡੇ ਵੀ ਲੈਣ ਤਾਂ। ਇਹ ਵੀ ਜ਼ਰੂਰੀ, ਇਹਦੀ ਲਾਈਟ ਬਹੁਤ ਬਲਬ ਦੀ।
ਟੀਵੀ ਦੀ ਸੈਟਿੰਗ ਕਰਤੀ ਆਪਾਂ ਇੱਧਰ ਉੱਪਰ, ਉਹ ਵਾਈਫਾਈ ਵਾਲੇ ਉੱਪਰ ਹੀ ਲਾਤਾ। ਫਿਲਹਾਲ ਅਜੇ ਸੈਲਫ ਸੁਲਫ ਪਾਉਣ ਦਾ ਜੁਗਾੜ ਨਹੀਂ ਬਣਿਆ। ਆਹ ਟੀਵੀ ਆ ਪ੍ਰੈਸਿੰਗ ਵਾਲਾ ਇੱਥੇ ਲਾਤਾ, ਪ੍ਰੈਸ ਪ੍ਰੁਸ ਕਰਨ ਵਾਲਾ ਅਲੱਗ ਸ਼ੂ ਹੈਗਾ, ਹਿੱਸਾ ਉਸ ਹਿਸਾਬ ਨਾਲ ਸੈਟਿੰਗ ਕਰਤੀ ਇਹਦੀ। ਤੇ ਬਾਕੀ ਇਹਨੂੰ ਕਰਤਾ ਇੱਧਰ ਹੈਂਗ। ਤੇ ਇੱਧਰ ਆਪਣੀ ਆ ਗਈ ਮੈਗੀ, ਆ ਜਾਓ ਫਿਰ ਮੈਗੀ ਛਕ ਲਓ।
ਮਸ਼ੀਨ ਹੁਣ ਇਹ ਇੱਧਰ ਕਰਨ ਲੱਗੇ ਨੇ ਵਾਸ਼ਿੰਗ ਮਸ਼ੀਨ। ਮੈਂ ਸੈੱਟ ਕਰ ਦੋ ਵੀ ਇੱਧਰਲੀ ਸਾਈਡ ਲਾਵਾਂਗੇ।
ਸਮਾਨ ਹੀ ਨਹੀਂ ਸੈੱਟ।
ਕੰਮ ਨਿੱਕਾ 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 ਨਿਕਲੀ ਆਉਣ ਡਿਆ ਕੰਮ, ਬੰਦਾ ਕੀ ਕਰੇ, ਜ਼ਿੰਦਗੀ ਬੰਦੇ ਦੀ ਇੱਦਾਂ ਲੰਘ ਜਾਂਦੀ ਕੰਮ ਕਰਦੇ ਕਰਦੇ।
ਇੱਕ ਤਾਂ ਪੈਪ ਨਹੀਂ ਵਧੀਆ ਲੱਗਦਾ, ਸੈੱਟ ਜਿਹਾ ਹੋ ਗਿਆ।
ਇਹ ਟੁੱਟ ਜਾਣੀ।
ਆਹ ਚੀਜ਼ ਜਿਹੜੀ ਆ, ਇਹ ਪਤਾ ਨਹੀਂ ਕਿਉਂ ਥੱਲੇ ਨੂੰ ਇੱਧਰ ਹੋ ਗਈ।
ਇੱਧਰ ਡੈਡੀ ਜੀ ਆਏ ਨੇ, ਪੱਖਾ ਲਾਉਣਾ ਹੈ ਉਹਦੇ ਵਿੱਚ ਡਰਾਇੰਗ ਰੂਮ 'ਚ, ਤੇ ਮੈਂ ਕਿਹਾ ਪੱਖਾ ਲਾ ਲੈਂਦੇ ਹਾਂ। ਹੁਣੇ ਹਜੇ ਆਏ ਨੇ ਡੈਡੀ ਜੀ।
ਲਾਇਆ ਹੀ।
ਰਾਵਣ ਦੀਵਾਲੀ ਦਾ ਇੱਥੇ।
ਉਹ ਸੇਕ ਵੱਜ ਜਾਣਾ।
ਹਾਂਜੀ।
ਤੇ ਉਹਨਾਂ ਨਟਾਂ ਦਾ ਕੀ ਕਰਨਾ ਫਿਰ?
ਕੀ?
ਆਹ ਛੱਪੜ ਜਿਹਾ ਕੋਈ ਕਿੱਡਾ ਵੱਡਾ ਲਾ ਗਿਆ ਹੋਇਆ ਚੋਦਾ, ਇਹ ਬਿਨਾਂ ਤਾਰ ਵਾਲਾ ਵਾ ਨਾ।
ਇਹ ਤੇ ਚਲੋ ਚੰਗਾ ਹੀ ਵੱਡਾ ਚੱਲਣਾ ਚਾਹੀਦਾ ਮਸਲਾ।
ਹਾਂਜੀ।
ਅਸੀਂ ਡਰ ਜੋ ਵੀ LCD ਵੀ ਲਾਤੀ ਵੀ ਉਹ ਤਾਰਾਂ ਬਹੁਤ ਵਾ ਤੇ ਕਰਨਾ ਕੀ।
ਇਹਨਾਂ
ਕਹਿੰਦੇ ਆ ਇਹਨਾਂ ਦਾ ਘਰ ਵਾ।
ਪੀਲੀ ਪੀਲੀ ਕਿਆਰੀ ਵੇਖ ਲਈ ਉਹਨਾਂ ਕਹਿੰਦਾ ਪੀਲੀ ਕਿਆਰੀ ਇਹਨਾਂ ਦੀ ਉਹ ਵੇਖ ਲਈ।
ਕਹਿੰਦੇ ਅਸੀਂ ਵਲੋਗ ਵਿੱਚ ਪੀਲੀ ਕਿਆਰੀ ਵੇਖੀ ਤੇ ਫਿਰ ਉਹਦੀ ਨਿਸ਼ਾਨੀ ਰੱਖੀ।
ਬਣ ਜੂਗਾ ਕਿ ਨਹੀਂ ਕਰ।
ਆਹ ਸਾਹਿਬ ਮਿਲ ਗਿਆ ਜੀ ਇੱਕ।
ਆ ਮਿਲ ਗਿਆ ਬਸ
ਇਹ ਤਾਰ ਜੀ ਫਸਾ ਦੇ ਵਿੱਚ ਫਿਰ ਕੋਈ ਨਾ ਕੋਈ ਇਹਦੇ ਚ
ਠੀਕ ਹੈ।
ਠੀਕ ਹੈਗਾ।
ਆਹ ਉੱਤੇ ਚੜ੍ਹ ਕੇ ਫਿੱਟ ਕਰ ਲਈ ਆ ਜਾ।
ਉਹ 'ਚ ਕਰਨਾ ਪੈਣਾ ਵਾ। ਧਿਆਨ ਨਾਲ।
ਉਹ ਫੜ ਲਓ ਪੌੜੀ ਜੀ। ਡੈਡੀ ਜੀ ਲੱਗੇ ਨੇ ਪੱਖਾ ਲਾਉਣ।
ਠੀਕ ਆ।
ਆਹ ਤਾਰ ਖਰਾਬ ਆ, ਇਹ ਤਾਰ ਨਹੀਂ ਸਹੀ ਹੈਗੀ। ਇਸ ਤੋਂ ਤੈਨੂੰ ਟੋਕ ਕੇ ਦਿੰਦਾ ਕੋਈ। ਇਹ ਚੱਲ ਜੂ।
ਆਹ ਦੇਖੋ, ਚਲੋ ਠੀਕ।
ਆਹ ਤਾਰ ਛੋਟੀ ਚੱਲ ਜੂ। ਲਓ ਜੀ, ਟਾਈਮ ਹੋ ਗਿਆ, ਚੱਲੇ ਆਪਾਂ ਬਾਜ਼ਾਰ। ਬਾਈਕ ਆਪਣੀ ਲੱਗੀ ਬਾਹਰ।
ਇਹ ਲੱਗੇ ਨੇ ਬੈੱਡ ਦੀ ਢੋ ਲਾਉਣ, ਉਦਣ ਦੀ ਇਦਾਂ ਹੀ ਲਿਆ ਕੇ ਰੱਖੀ। ਕਹਿੰਦੇ ਮੈਂ ਢੋ ਫਿੱਟ ਕਰ ਦਿੰਦਾ ਬੈੱਡ ਦੀ।
ਇਹਨਾਂ ਅੰਦਰ ਬੂਰਾ ਨਾ ਚੱਲ ਜੇ, ਤਾਂ ਹੀ ਮੈਂ ਲਾਉਣਾ।
ਕਰ ਦੂੰ, ਤੁਸੀਂ ਚਲਾ ਲਓ, ਮੈਂ ਢੱਕ ਢੁੱਕ ਕੇ ਆਈ।
ਬੂਰਾ ਵੜ ਜਾਣਾ ਅੰਦਰ ਫਿਰ ਭਾਂਡਾ ਵਾਸਤੇ।
ਨਹੀਂ ਵੜਦਾ।
ਕੰਮ ਹੀ ਰੋਕਤਾ ਵਿੱਚ ਹੀ। ਤੇ ਇੱਧਰ ਰੋਟੀ ਪਾਣੀ ਦਾ ਹੋ ਗਿਆ। ਡੈਡੀ ਉਹ ਸੁੱਤੇ ਆ ਅੱਜ। ਉਧਰ ਟੀਵੀ ਕਰਤਾ ਚਾਲੂ ਅੱਜ ਆਪਾਂ। ਟੀਵੀ ਤੇ ਕੱਲ੍ਹ ਦਾ ਚਾਲੂ ਕੀਤਾ, ਪਰ ਬਕਸੇ ਬੁਕਸੇ ਐਂ ਕੀਤੇ ਅੱਜ ਉੱਪਰ ਦੇ ਸਾਰੇ। ਚਲੋ ਰੋਟੀ ਪਾਣੀ ਖਾਈਏ। ਰੋਟੀ ਲਾਉਣੀ ਹੈ ਜੇ ਫਿਰ ਮੈਂ ਉਹਨਾਂ ਕਰ ਲੈਂਦਾ।
ਨਹੀਂ ਲੱਤ ਵੀ ਬਸ।
ਲਓ ਜੀ, ਰਾਤ ਦੇ ਵੱਜ ਚੁੱਕੇ ਆ 10:30 ਤੇ ਲੰਗਰ ਪਾਣੀ ਆਪਾਂ ਛਕ ਲਿਆ ਤੇ ਮਿਲਦੇ ਆ ਫਿਰ ਸਵੇਰੇ ਮਾਰਨਿੰਗ ਟਾਈਮ ਵਧੀਆ ਵਲੌਗ ਦੇ ਨਾਲ। ਜੁੜੇ ਰਹੋ ਸਾਡੇ। ਜਿਹਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਕਰੋ ਸਬਸਕ੍ਰਾਈਬ।
ਸਬਸਕ੍ਰਾਈਬ।
ਸਬਸਕ੍ਰਾਈਬ ਕਰੋ ਤੇ ਮਿਲਦੇ ਹਾਂ ਨੈਕਸਟ ਵਲੌਗ ਤੇ। ਸਾਡਾ ਫੇਸਬੁੱਕ ਤੇ ਪੇਜ ਨੂੰ ਜ਼ਰੂਰ ਫੋਲੋ ਕਰੋ। ਗੁੱਡ ਨਾਈਟ, ਰੱਬ ਰੱਖਾ।